ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਸੋਂ ਉਚਾਰੀ ਹੋਈ ਚੌਪਈ ਵਿੱਚੋਂ Tahi Prakash Hamara Bhayo Patna Sehar Blkhe Bhav Layeo। ਤੇ ਇਸ ਸ਼ਬਦ ਨੂੰ ਜਦੋਂ ਆਪਾਂ ਵੀਰਾਂ ਦੇ ਸਕੇਲ ਤੇ ਗਾਇਨ ਕਰਦੇ ਹਾਂ ਤਾਂ ਦੂਜੇ ਕਾਲੇ ਤੇ ਗਾਇਨ ਕਰਦੇ ਹਾਂ। ਸ਼ਬਦ ਬਹੁਤ ਹੀ ਆਸਾਨ ਹੈ, ਹਾਈ ਪਿਚ ਤੇ ਬਿਲਕੁਲ ਵੀ ਨਹੀਂ ਜਾ ਰਿਹਾ ਹੈ। ਪ੍ਰਭਾਤ ਫੇਰੀ ਵਿੱਚ ਸੰਗਤਾਂ ਨੂੰ ਪਿੱਛੇ ਵੀ ਗਾਇਨ ਕਰਵਾਇਆ ਜਾ ਸਕਦਾ ਹੈ ਤੇ ਬਹੁਤ ਆਸਾਨੀ ਦੇ ਨਾਲ ਆਪਾਂ ਇਸ ਸ਼ਬਦ ਨੂੰ ਸਿੱਖ ਸਕਾਂਗੇ। ਤੇ ਦੇਖਦੇ ਹਾਂ ਕੱਲੀ ਕੱਲੀ ਪੰਕਤੀ ਤੇ ਗਾਇਨ ਕਰਕੇ ਇਸ ਸ਼ਬਦ ਨੂੰ ਕੱਲੇ ਕੱਲੇ ਸੁਰ ਤੇ ਸਿੱਖਣ ਦੀ ਕੋਸ਼ਿਸ਼ ਕਰਾਂਗੇ। Shehar Bikhai Bhav Layeo Patna Sehar Bikhai, Shehar Bikhai, Shehar Bikhai Bhav Layeo Patna Sehar Bikhai. Tahi Prakash Hamara Bhayo Patna Sehar Bikhai Bhav Layeo। Tahi Prakash Hamara Bhayo Patna Sehar Bikhai Bhav Layeo। Madhya ਦੇਸ਼ ਹਮਕੋ ਲੈ ਆਏ ਪੰਦ ਪੰਦ ਦਾਈਨ ਦੁਲਰਾਏ। ਮਦਰ ਦੇਸ਼ ਹਮਕੋ ਲੈ ਆਏ ਪੰਦ ਪੰਤ ਦਾਈਨ ਦੁਲਰਾਏ। Shehar Bikhai Bhav Layeo Patna Sehar Bikhai, Shehar Bikhai, Shehar Bikhai Bhav Layeo Patna Sehar Bikhai, Shehar Bikhai, Shehar Bikhai Bhav Layeo Patna Sehar Bikhai, Shehar Bikhai, Shehar Bikhai Bhav Layeo Patna Sehar Bikhai. Tahi Prakash Hamara Bhayo, Tahi Prakash Hamara Bhayo Patna Sehar Bikhai Bhav Layeo, Patna Sehar Bikhai Bhav Layeo। Tahi Parkash Hamara Bhayo Patna Sehar Bikhai Bhav Layeo।
ਇਹਨਾਂ ਗਾਇਨ ਕਰਕੇ ਸੈਕੰਡ ਪੰਕਤੀ ਵਿੱਚ ਥੋੜਾ ਜਿਹਾ ਫਰਕ ਹੈ। ਮਦਰ ਦੇਸ਼ ਹਮ ਕੋ ਲੈ ਆਏ, ਮਦਰ ਦੇਸ਼ ਹਮ ਕੋ ਲੈ ਆਏ, ਪਾਂਤ ਪਾਂਤ ਦਾਈਅਨ ਦੁਲਰਾਏ, ਪਾਂਤ ਪਾਂਤ ਦਾਈਅਨ ਦੁਲਰਾਏ, Shehar Bikhai, Shehar Bikhai Bhav Layeo, Patna Sehar Bikhai, Shehar Bikhai, Shehar Bikhai Bhav Layeo, Patna Sehar Bikhai. ਤੇ ਜਿਵੇਂ ਆਪਾਂ ਅੰਤਰੇ ਦੇ ਤਰੀਕੇ ਨਾਲ Tahi Prakash Hamara Bhayo ਗਾਇਨ ਕੀਤਾ ਹੈ, ਉਸੇ ਤਰੀਕੇ ਨਾਲ ਅਗਲਾ ਅੰਤਰਾ ਵੀ ਆ ਜਾਣਾ ਹੈ। ਸਾਰੇ ਅੰਤਰੇ ਸੇਮ ਇਸੇ ਤਰੀਕੇ ਨਾਲ ਹਨ, ਜਿਵੇਂ ਕਿ
ਮੁਰਪਿਤ ਪੂਰਬ ਕੀ ਅਸ ਪਿਆਨਾ, ਪਾਂਤ ਪਾਂਤ ਕੇ ਤੀਰਥ ਨਾਨਾ। ਮੁਰਪਿਤ ਪੂਰਬ ਕੀ ਅਸ ਪਿਆਨਾ, ਪਾਂਤ ਪਾਂਤ ਕੇ ਤੀਰਥ ਨਾਨਾ। ਜਬ ਹੀ ਜਾਤ ਤ੍ਰਿਬੇਣੀ ਪਏ, ਪੁੰਨ ਦਾਨ ਦਿਨ ਕਰਤ ਬਿਤਾਏ। ਜਬ ਹੀ ਜਾਤ ਤ੍ਰਿਬੇਣੀ ਪਏ, ਪੁੰਨ ਦਾਨ ਦਿਨ ਕਰਤ ਬਿਤਾਏ। ਮੁਰਪਿਤ ਪੂਰਬ ਕੀ ਅਸ ਪਿਆਨਾ, ਪਾਂਤ ਪਾਂਤ ਕੇ ਤੀਰਥ ਨਾਨਾ, ਪਾਂਤ ਪਾਂਤ ਕੇ ਤੀਰਥ ਨਾਨਾ। ਮੁਰਪਿਤ ਪੂਰਬ ਕੀ ਅਸ ਪਿਆਨਾ, ਪਾਂਤ ਪਾਂਤ ਕੇ ਤੀਰਥ ਨਾਨਾ, ਪਾਂਤ ਪਾਂਤ ਕੇ ਤੀਰਥ ਤੀਰਥ ਨਾਨਾ। ਜਬ ਹੀ ਜਾਤ ਤ੍ਰਿਬੇਣੀ ਪਏ, ਜਬ ਹੀ ਜਾਤ ਤ੍ਰਿਬੇਣੀ ਪਏ, ਪੁੰਨ ਦਾਨ ਦਿਨ ਕਰਤ ਬਿਤਾਏ, ਪੁੰਨ ਦਾਨ ਦਿਨ ਕਰਤ ਬਿਤਾਏ। Shehar Bikhai, Shehar Bikhai Bhav Layeo, Patna Sehar Bikhai, Shehar Bikhai, Shehar Bikhai Bhav Layeo, Patna Sehar Bikhai.
ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਗਾਇਨ ਕਰ ਸਕੋਗੇ, ਸਿੱਖ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।